ਜਦੋਂ ਵੀ ਆਪਾਂ ਕਿਸੇ ਟ੍ਰਿਪ ਤੇ ਜਾਂਦੇ ਆ ਨਾ ਲੌਂਗ ਰੂਟ ਦੇ ਉੱਤੇ, ਤੇ ਆਪਾਂ ਨੂੰ ਟੋਲ ਸਭ ਤੋਂ ਜ਼ਿਆਦਾ ਮਹਿੰਗੇ ਪੈ ਜਾਂਦੇ ਨੇ। ਜਿਵੇਂ ਮੰਨ ਲਓ ਜੇ ਗੱਡੀ ਨੇ 6000 ਦਾ ਡੀਜ਼ਲ ਖਾਧਾ ਹਨਾ, ਤਾਂ 2000 ਦੇ ਟੋਲ ਉਹ ਤੇ ਲੱਗਣੇ ਹੀ ਲੱਗਣੇ ਨੇ। ਆਪਾਂ ਜਿਹੜੇ ਰੂਟ ਤੇ ਜਾ ਰਹੇ ਆ, ਇਸ ਦੇ ਉੱਤੇ ਘੱਟੋ ਘੱਟ ਜੇ ਆਪਾਂ ਲਾਈਏ, ਠੀਕ ਹੈ, ਮਿਨੀਮਮ ਵੀ ਲਾਈਏ ਤਾਂ ਵੀ ਆਪਣੇ 2500 ਰੁਪਏ ਦੇ ਟੋਲ ਲੱਗਦੇ ਨੇ, ਜਿਹੜੇ ਆਪਾਂ ਨੂੰ ਗੂਗਲ ਮੈਪ ਦਿਖਾ ਰਿਹਾ।
ਬਿਲਕੁਲ, ਬਿਲਕੁਲ।
ਹਾਂ, ਤੇ ਇਹਦਾ ਜਮਾਂ ਸੌਖਾ ਤਰੀਕਾ ਕੀ ਹੈ ਜੀ? ਭਾਰਤ ਸਰਕਾਰ ਨੇ ਜਿਹੜੀ ਆਪਾਂ ਨੂੰ ਸੁਵਿਧਾ ਦਿੱਤੀ ਹੈ, ਇਹਦਾ ਹੱਲ ਜਮਾਂ ਸੌਖਾ ਹੈ। ਰਾਜਮਾਰਗ ਯਾਤਰਾ ਤੁਸੀਂ ਐਪ ਡਾਊਨਲੋਡ ਕਰ ਲਓ। ਠੀਕ ਹੈ ਜੀ, ਇਹ ਤੇ ਆਪਾਂ ਨੂੰ ਸਬਸਕ੍ਰਿਪਸ਼ਨ ਲੈਣੀ ਪੈਂਦੀ ਹੈ ਤੁਰਤੀ। ਇੱਥੇ ਆਪਣੀ ਗੱਡੀ ਤੇ ਫਾਸਟੈਗ ਨਹੀਂ ਲੱਗਿਆ ਹੋਇਆ, ਕਿਉਂਕਿ ਵੈਸੇ ਵੀ ਹੈ ਨਹੀਂ, ਪੰਜਾਬ 'ਚ ਆਪਣਾ ਟੋਲ ਲੱਗਦਾ ਨਹੀਂ, ਲਗਭਗ ਸਾਰੇ ਭਰਾ ਟੋਲਾਂ ਵਾਲੇ ਆਪਾਂ ਨੂੰ ਜਾਣਦੇ ਆ। ਠੀਕ ਹੈ, ਹੁਣ ਅੱਗੇ ਜਿਹੜੇ ਆ ਹਰਿਆਣਾ ਆ ਗਿਆ, ਠੀਕ ਹੈ, ਇੱਥੇ ਆਪਣੇ ਟੋਲ ਲੱਗਣੇ ਨੇ। ਇਹਦੇ ਵਾਸਤੇ ਕਰਨਾ ਕੀ ਹੈ ਤੁਸੀਂ, ਠੀਕ ਹੈ, ਰਾਜਮਾਰਗ ਯਾਤਰਾ ਮੈਂ ਦੁਬਾਰੇ ਦਿਖਾ ਦੇਣਾ, ਇਹ ਆਹ ਟੋਲ, ਠੀਕ ਹੈ, ਐਪ ਹੈ, ਠੀਕ ਹੈ।
ਐਪ। ਠੀਕ ਹੈ।
ਇਸ ਤੇ ਤੁਸੀਂ ਟੱਚ ਕਰ ਲਓ। ਉਦੋਂ ਬਾਅਦ ਆਪਾਂ ਨੇ ਐਨੂਅਲ ਪਾਸ ਲੈਣਾ ਟੋਲ ਵਾਲਾ, ਠੀਕ ਹੈ।
ਐਨੂਅਲ ਪਾਸ।
ਹਾਂਜੀ।
ਇਹ 1 ਸਾਲ ਦਾ ਪਾਸ ਹੈ?
ਹਾਂ, 1 ਸਾਲ ਦੇ ਵਿੱਚ 200 ਟੋਲ।
200 ਟੋਲ ਤੁਸੀਂ
ਤੇ 3000 ਰੁਪਏ ਦੀ ਸਬਸਕ੍ਰਿਪਸ਼ਨ ਹੈ।
3000 ਦੇ ਵਿੱਚ ਤੁਸੀਂ 200 ਟੋਲ ਪਾਸ ਕਰ ਸਕਦੇ ਹੋ 1 ਸਾਲ ਦੇ ਵਿੱਚ।
ਹਾਂ, ਇਹਨੂੰ 3000 ਨੂੰ 200 ਤੇ ਵੰਡੀਏ ਤਾਂ 15 ਕੁ ਰੁਪਏ ਪਰ ਟੋਲ ਪਊਗਾ ਆਪਾਂ ਨੂੰ।
ਠੀਕ ਹੈ।
ਆਹ ਸਾਹਮਣੇ ਵਾਲਾ ਟੋਲ ਆਪਣਾ 110 ਰੁਪਈਆਂ ਦਾ, ਜੇ ਇਸ ਟਾਈਮ ਆਪਾਂ ਪਾਸ ਕਰਦੇ ਹਾਂ ਇੱਕ ਪਾਸੇ ਦਾ।
ਠੀਕ ਹੈ।
ਤੇ ਆਪਾਂ ਨੂੰ ਜੇ ਆਪਾਂ ਪਾਸ ਲੈ ਕੇ ਕਰਦੇ ਹਾਂ ਤਾਂ ਆਪਾਂ ਨੂੰ ਪਊਗਾ 15 ਰੁਪਈਆਂ ਦਾ।
110 ਦਾ ਇਹ ਕੈਸ਼ 'ਚ ਪਊਗਾ ਜਾਂ ਆਨਲਾਈਨ?
ਆਨਲਾਈਨ 110 ਦਾ, ਜੇ ਆਪਾਂ ਇਹ ਤੇ ਕੈਸ਼ ਤਾਂ ਆਪਾਂ ਨੂੰ 200 ਉਹਦਾ ਪੈ ਜਾਊਗਾ, 220 ਰੁਪਈਆਂ ਦਾ ਪਊਗਾ।
ਯਾਨੀ ਕਿ
ਹਾਂ, ਜੇ ਮੈਂ ਆਪਣੇ ਫਾਸਟੈਗ ਲੱਗਿਆ ਨਹੀਂ ਹੋਇਆ। ਆਹ ਦੇਖੋ।
ਚਲੋ ਜੀ।
ਉਸ ਤੋਂ ਬਾਅਦ ਕੀ ਕਰਨਾ ਜੀ, ਤੁਸੀਂ ਇਹਤੇ ਟੱਚ ਕਰ ਲੈਣਾ। ਠੀਕ ਹੈ ਜੀ। ਆਹ ਆ ਗਿਆ।
ਠੀਕ ਹੈ।
ਟੋਲ ਕ੍ਰਾਸਿੰਗ 200।
ਠੀਕ ਹੈ।
ਵੈਲਿਡਿਟੀ 1 ਸਾਲ ਦੀ ਹੈ। ਠੀਕ ਹੈ, ਵਨ ਟਾਈਮ ਪੇਮੈਂਟ ਹੈ ਜਿਹੜੀ ਉਹ ਹੈਗੀ ਹੈ ਜੀ 3000 ਰੁਪਏ।
3000।
ਇਹਨੂੰ ਆਪਾਂ ਐਕਟੀਵੇਟ ਕਰ ਲੈਂਦੇ ਹਾਂ। ਆਹ ਦੇਖੋ, ਠੀਕ ਹੈ, ਗੈਟ ਸਟਾਰਟਡ। ਆਹ ਆ ਗਿਆ ਵਹੀਕਲ ਨੰਬਰ।
ਠੀਕ ਹੈ।
ਆਪਣੀ ਗੱਡੀ ਦਾ ਨੰਬਰ ਹੈਗਾ ਜੀ PV।
ਹਾਂ, ਜਿਹੜਾ ਵੀ ਨੰਬਰ ਹੈਗਾ।
ਹਾਂ, ਜਿਹੜਾ ਵੀ ਨੰਬਰ ਠੀਕ ਹੈ ਜੀ।
ਕਰ ਲੈਣਾ।
ਉਸ ਤੋਂ ਬਾਅਦ ਅੱਗੇ ਆ ਜਾਓ, ਅਗਲਾ ਪ੍ਰੋਸੈਸ।
ਠੀਕ ਹੈ।
ਆਪਾਂ ਨੇ ਐਕਟਿਵ ਕਰਾਉਣਾ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਅਗਲਾ ਆਪਣਾ ਨੰਬਰ ਇੱਥੇ ਦਿੱਤਾ ਹੋਇਆ।
OTP।
ਠੀਕ ਹੈ, ਹਾਂ, ਡਿਫਰੈਂਟ ਵੀ ਕਰ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ ਹਾਂ, ਇਹ ਤੇ ਇਸ ਤੋਂ ਬਾਅਦ ਇਹਨਾਂ ਦੀ ਇਹ ਤੇ ਟੱਚ ਕਰ ਦੇਣਾ, ਆਹ ਚੀਜ਼ ਤੇ ਕਲਿੱਕ ਕਰ ਦੇਣਾ।
ਹੈਗੀ। ਠੀਕ ਹੈ।
ਉਸ ਤੋਂ ਬਾਅਦ ਪੇਮੈਂਟ ਪ੍ਰੋਸੈਸ।
ਨਹੀਂ, ਹੁਣ ਇਹਦੇ ਵਾਸਤੇ ਫਾਸਟੈਗ ਦੀ ਕੋਈ ਲੋੜ ਨਹੀਂ?
ਫਾਸਟੈਗ ਦੀ ਕੋਈ ਲੋੜ ਨਹੀਂ, ਕੁਝ ਵੀ ਨਹੀਂ।
ਬਸ ਨੰਬਰ ਤੋਂ ਹੀ ਚੱਕੂਗਾ।
ਇਹ ਜਮੀ 1 ਮਿੰਟ ਦੇ ਵਿੱਚ ਇਹ ਐਕਟਿਵ ਹੋ ਜਾਊਗਾ। ਤੁਸੀਂ ਇਹ ਦੇਖਿਓ ਮਾੜਾ ਜਿਹਾ, 1 ਮਿੰਟ।
ਠੀਕ ਹੈ।
ਆਹ ਦੇਖੋ।
ਆਹ ਚੈੱਕ ਵੀ ਕਰ ਲਓ ਜੀ, ਆਪਣੀ ਗੱਡੀ ਤੇ ਕਿਤੇ ਫਾਸਟੈਗ ਲੱਗਿਆ ਨਹੀਂ ਹੋਇਆ।
ਹਾਂ, ਹੁਣ ਆਪਾਂ ਨੇ 3000 ਰੁਪਇਆ ਭਰਨਾ ਇਹਨਾਂ ਦਾ, ਇਹ ਮੰਗਦੇ ਨੇ ਮੋਬਾਈਲ ਨੰਬਰ ਦੀ। ਆਹ ਲਓ ਉਸ ਤੋਂ ਬਾਅਦ ਇਹ ਮੰਗਦੇ ਨੇ ਆਪਣਾ ਈਮੇਲ ਐਡਰੈਸ।
ਜੀ। ਈਮੇਲ ਐਡਰੈਸ ਭਰ ਦਾਂਗੇ ਜੀ।
ਈਮੇਲ ਐਡਰੈਸ ਭਰ ਦਿਓ ਤੁਸੀਂ ਇਹ 'ਚ ਜਿਹੜਾ ਵੀ ਤੁਹਾਡਾ ਹੈਗਾ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਪੇਮੈਂਟ ਕਿਵੇਂ ਕਰਨੀ ਆਪਾਂ ਨੇ?
ਕਿਹੜੇ ਐਪ ਤੋਂ ਕਰਨੀ ਹੈ?
ਕਿਸੇ ਤੋਂ ਵੀ ਕਰ ਸਕਦੇ ਹਾਂ, UPI, Google Pay, ਜਿੱਥੋਂ ਵੀ ਕਰਨੀ ਆਪਾਂ, ਤੇ ਆਪਾਂ ਗੂਗਲ ਪੇ ਹੀ ਕਰਾਂਗੇ।
ਠੀਕ ਹੈ ਜੀ।
ਠੀਕ ਹੈ, ਕਿਉਂਕਿ ਇਹ ਜਮਾਂ ਸੌਖਾ ਤਰੀਕਾ।
ਲਓ ਜੀ।
ਲਓ ਜੀ, ਓਪਨ ਐਪ ਮੰਗਣ ਲੱਗ ਗਿਆ।
ਹੁਣ ਆਪਾਂ ਬਸ ਇੱਥੋਂ ਆਪਾਂ ਹੁਣ ਪੇਮੈਂਟ ਕਰ ਦਾਂਗੇ। ਆਪਣਾ ਜਿਹੜਾ ਵੀ ਸਿਸਟਮ ਹੁੰਦਾ ਗੂਗਲ ਪੇ ਦਾ, ਉਹ ਤਾਂ ਤੁਹਾਨੂੰ ਪਤਾ ਹੀ ਹੈ, ਬਸ ਪੇਮੈਂਟ ਇੱਥੋਂ ਡਨ ਕਰਨੀ ਹੈ। ਉਸ ਤੋਂ
ਠੀਕ ਹੈ, ਪਿੰਨ ਭਰ ਕੇ, ਜਿਹੜਾ ਵੀ ਤੁਹਾਡਾ ਪਿੰਨ ਹੈਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਹ ਦੇਖੋ, ਪੇਮੈਂਟ ਹੋਣ ਲੱਗ ਰਹੀ ਹੈ, ਹੋ ਗਿਆ 15 ਰੁਪਏ ਲੱਗਣਗੇ ਇੱਕ ਟੋਲ ਤੇ, ਨਾਲ ਦੀ ਨਾਲ ਇਹ ਤੁਰੰਤ ਹੀ ਐਕਟਿਵ ਹੈ।
ਜੀ।
ਆਹ ਦੇਖੋ, ਭੱਜ ਲਿਆ।
ਕਨਫਰਮ ਪੇਮੈਂਟ ਹੋ ਗਈ।
ਹਾਂ, ਲਓ ਜੀ, ਸਕਸੈਸਫੁਲ। ਠੀਕ ਹੈ ਜੀ।
ਚੱਲ ਪਿਆ ਹੁਣ।
ਚੱਲ ਪਿਆ ਜੀ ਇਹ।
ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਦੋਨਾਂ ਤੇ ਕੰਮ ਕਰਦਾ
ਹਾਂ, ਜਿੱਥੇ ਫਾਸਟੈਗ ਕੰਮ ਕਰਦਾ ਉੱਥੇ ਕਰੂਗਾ। ਬਾਕੀ ਵੈਸੇ ਪੇਮੈਂਟ ਵਾਲੇ ਤਾਂ ਸਸਤੇ ਹੁੰਦੇ ਨੇ, 10-20 ਰੁਪਏ ਵਾਲਾ ਟੋਲ ਹੁੰਦਾ।
ਠੀਕ ਹੈ।
ਜ਼ਿਆਦਾਤਰ ਤਾਂ 100 ਵਾਲੇ, 150 ਵਾਲੇ ਜਿਹੜੇ ਆ ਨੇ, ਠੀਕ ਹੈ, ਇਹਨਾਂ ਤੇ ਜੇ ਆਪਾਂ ਫਾਸਟੈਗ